ਬਾਬਾ ਗੁਰਦੱਤਾ ਜੀ ਦੀ ਸ਼ਾਦੀ ਸੀ। ਮਾਤਾ ਨਾਨਕੀ ਜੀ ਨੇ ਤੇਗ ਬਹਾਦਰ ਸਾਹਿਬ ਨੂੰ ਬੜੀ ਸੋਹਣੀ ਪੋਸ਼ਾਕ ਪਹਿਨਾਈ, ਬਰਾਤ ਵਿੱਚ ਆ ਰਹੇ ਆ। ਹੁਣ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਦੀ ਸ਼ਾਦੀ ਹੋਵੇ, ਬਰਾਤ ਜਾਂਦੀ ਹੋਵੇ, ਆਲੇ ਦੁਆਲੇ ਸੰਗਤਾਂ ਹੀ ਸੰਗਤਾਂ, ਲੋਕ ਹੀ ਲੋਕ ਖੜੇ ਆ। ਠੰਡ ਦਾ ਮੌਸਮ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਨਜ਼ਰ ਨਜ਼ਰ ਜਿਹੜੀ ਹੈ ਚਾਰ ਸਾਲ ਦੀ ਉਮਰ ਵਿੱਚ ਕਿੱਥੇ ਨਜ਼ਰ ਪਈ? ਇੱਕ ਬੱਚਾ ਖੜਾ ਹੈ, ਸਰੀਰ ਦੇ ਉੱਪਰ ਕੱਪੜੇ ਨਹੀਂ ਹਨ। ਉਹਦੇ ਕੋਲ ਚਲੇ ਗਏ। ਉਹਨੂੰ ਜਾ ਕੇ ਕਹਿੰਦੇ ਉਹਦੇ ਕੋਲ ਕਹਿਣ ਲੱਗੇ, ਤੇਰੀ ਮਾਂ ਨੇ ਤੈਨੂੰ ਕੱਪੜੇ ਨਹੀਂ ਪਹਿਨਾਏ? ਉਸ ਬੱਚੇ ਨੇ ਜਵਾਬ ਦਿੱਤਾ, ਸਾਡੇ ਕੋਲ ਤਾਂ ਰੋਟੀ ਖਾਣ ਲਈ ਪੈਸੇ ਨਹੀਂ ਹੈ, ਕੱਪੜੇ ਕਿੱਥੋਂ ਪਾਉਣੇ ਅਸੀਂ? ਆਪਣੇ ਕੱਪੜੇ ਉਤਾਰ ਕੇ, ਚਾਰ ਸਾਲ ਦੀ ਉਮਰ ਵਿੱਚ ਆਪਣੇ ਕੱਪੜੇ ਉਤਾਰ ਕੇ ਉਸ ਬੱਚੇ ਨੂੰ ਦੇ ਕੇ ਵਾਪਸ ਆ ਗਏ। ਮਾਤਾ ਜੀ ਨੇ ਪੁੱਛਿਆ, ਮਾਤਾ ਨਾਨਕੀ ਜੀ ਨੇ, ਬੇਟਾ ਇੰਨੇ ਸੋਹਣੇ ਕੱਪੜੇ ਪਾਏ ਸੀ, ਇੰਨੀ ਸੋਹਣੀ ਪੋਸ਼ਾਕ ਪਾਈ, ਕਿੱਥੇ ਹੈ? ਬਹੁਤ ਘੱਟ ਬੋਲਦੇ ਸਨ। ਕਹਿਣ ਲੱਗੇ, ਇੱਕੋ ਲਫ਼ਜ਼ ਵਿੱਚ ਆਖਦਾ, ਕਹਿੰਦੇ ਮੈਂ ਕਿਸੇ ਦਾ ਨੰਗੇਜ ਨਹੀਂ ਦੇਖ ਸਕਦਾ, ਮੈਂ ਕਿਸੇ ਨੂੰ ਨੰਗਾ ਨਹੀਂ ਦੇਖ ਸਕਦਾ। ਦੇਖੋ ਨਾ, ਜਿੱਦਣ ਇੱਕ ਬੱਚੇ ਨੂੰ ਦੇਖਿਆ ਨੰਗਾ, ਉਹਨੂੰ ਕੱਪੜੇ ਦੇ ਦਿੱਤੇ, ਪਰ ਜਿੱਦਣ ਇਸ ਹਿੰਦੁਸਤਾਨ ਦੀ ਇੱਜ਼ਤ ਲੁੱਟੀ ਜਾ ਰਹੀ ਸੀ, ਆਪਣੇ ਸਰੀਰ ਦੀ ਚਾਦਰ ਬਣਾ ਕੇ ਨਾ ਉਹਨਾਂ ਬ੍ਰਾਹਮਣਾਂ ਦੇ ਉੱਪਰ ਪਾ ਦਿੱਤੀ, ਹਿੰਦੂ ਧਰਮ ਦੀ ਰੱਖਿਆ ਕੀਤੀ।